ਤੁਹਾਨੂੰ ਅੱਜ ਗੁਰਦੁਆਰੇ ਪ੍ਰੋਗਰਾਮ ਸੀਗਾ, ਆਪਣੇ ਵਿਚਾਰ ਸਾਂਝੇ ਕਰੋ ਸਾਰੇ ਜਣੇ।
ਅੱਜ ਸਾਡੇ ਗੁਰਦੁਆਰੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਸਾਰੀ ਸੰਗਤ ਨੇ।
ਬਹੁਤ ਧੂਮ-ਧਾਮ ਨਾਲ।
ਧੂਮ-ਧਾਮ ਨਾਲ ਮਨਾਇਆ ਸਾਰਾ, ਬਹੁਤ ਵਧੀਆ ਕੀਤਾ ਪ੍ਰੋਗਰਾਮ ਤੇ ਨਗਰ ਦੀ ਸੰਗਤ ਨੇ ਤੇ ਸੇਵਾਦਾਰਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਆ।
ਬਾਕੀ ਏਦਾਂ ਵੀ ਹਰ ਨੌਜਵਾਨ
ਆਹ ਸਾਡੇ ਪ੍ਰਧਾਨ ਸਾਹਿਬ ਆ।
ਸਾਡੇ ਗੁਰਦੁਆਰਾ ਸਾਹਿਬ 'ਚ ਪ੍ਰਬੰਧਕ ਕਮੇਟੀ 'ਚ ਨਵੇਂ ਸ਼ਾਮਲ ਹੋਏ ਮੈਂਬਰ ਗੁਰਪ੍ਰੀਤ ਸਿੰਘ ਗੋਪੀ, ਨਿਰਵੈਰ ਸਿੰਘ, ਅਵਤਾਰ ਸਿੰਘ ਲਾਡੀ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਆ। ਇਸ ਕਰਕੇ ਅਸੀਂ ਇਹਨਾਂ ਨੂੰ ਕਮੇਟੀ ਵਿੱਚ ਸ਼ਾਮਲ ਵੀ ਕੀਤਾ। ਬਹੁਤ ਵਧੀਆ ਪ੍ਰਮਾਤਮਾ ਨੇ ਟਾਈਮ ਲੰਘਾਇਆ, ਬਹੁਤ ਵਧੀਆ ਕੀਰਤਨ ਹੋਇਆ, ਸਭ ਕੁਝ ਬੜੀ ਧੂਮਧਾਮ ਨਾਲ ਮਨਾਇਆ, ਬਹੁਤ ਸ਼ਰਧਾ ਕੀਤੀ। ਗੁਰੂ ਗੋਬਿੰਦ ਸਿੰਘ ਦੀ ਚੜ੍ਹਦੀ ਕਲਾ ਬਖਸ਼ੀ ਸਭ ਨੂੰ।
ਬਾਕੀ ਏਦਾਂ ਵੀ ਸਾਡੇ ਨੌਜਵਾਨ ਜਿਹੜੇ ਆ ਨਾ, ਬਹੁਤ ਰਲ ਮਿਲ ਕੇ ਇਕੱਠੇ ਰਹਿੰਦੇ ਆ। ਵੱਡੀ ਏਕਤਾ ਹੁੰਦੀ ਆ ਨੌਜਵਾਨਾਂ ਦੀ। ਜੇ ਉਹ ਨੌਜਵਾਨ ਜਿੱਧਰ ਨੂੰ ਵੀ ਹੋ ਜਾਣ, ਉੱਧਰ ਨੂੰ ਵੈਸੇ ਬੱਲੇ ਬੱਲੇ ਹੁੰਦੀ ਆ। ਬਹੁਤ ਸੇਵਾ ਕੀਤੀ ਮੁੰਡਿਆਂ ਨੇ, ਹੁੰਮ ਹੁਮਾ ਕੇ ਕੀਤੀ ਆ। ਇਸ ਤਰ੍ਹਾਂ ਹਰ ਪਿੰਡ ਦੇ ਵਿੱਚ ਹਰ ਨੌਜਵਾਨ ਨੂੰ ਚਾਹੀਦਾ ਹੈ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਸਭ ਸੇਵਾ ਵੀ ਕਰੋ, ਸ਼ਰਧਾ ਭਾਵਨਾ ਨਾਲ ਵੀ ਜਾਓ ਤੇ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੀਬੀਆਂ ਨੇ ਵੀ ਬਹੁਤ ਵਧੀਆ ਸੇਵਾ ਕਰ ਰਹੀ, ਹੁਣ ਵੀ ਭਾਂਡੇ ਦੀਆਂ ਸੇਵਾ ਕਰ ਰਹੀਆਂ ਬੀਬੀਆਂ, ਪੂਰੇ ਭਾਂਡੇ ਵਧੀਆ ਤਰ੍ਹਾਂ ਕੋਈ ਸੇਵਾ ਦੇ ਪੂਰਾ ਲੱਗਣ।
ਇੱਧਰ ਸਾਡੇ ਚਾਚੀ ਜੀ
ਰੋਟੀ ਪਕਾ ਰਹੀਆਂ, ਸਾਰਾ ਕੁਛ ਹਾਂਜੀ ਕਰ ਰਹੀਆਂ।